ਸੋ ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਸਾਡੇ ਇਸ YouTube channel ਦੇ ਉੱਤੇ ਸਵਾਗਤ ਹੈ। ਮੈਂ ਡਾਕਟਰ ਅਮੀਤ ਸਿੰਘ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ, ਤਾਂ ਜੋ ਤੁਸੀਂ ਉਹ ਜਾਣਕਾਰੀ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੀ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਅੱਜ ਦਾ ਸਾਡਾ ਵਿਸ਼ਾ ਹੈ ਕਿ ਝੋਨੇ ਦੀ ਸਿੱਧੀ ਬਿਜਾਈ ਕਿਵੇਂ ਕਰੀਏ। ਇਹਦੇ ਵਿੱਚ ਸਾਡੇ ਨਾਲ ਬਹੁਤ ਹੀ ਅਗਾਂਹਵਧੂ ਕਿਸਾਨ ਸਰਦਾਰ ਹਰਜਿੰਦਰ ਸਿੰਘ, ਵਾਸੀ ਬਹਿਬਲ ਕਲਾਂ ਖੁਰਦ, ਜਿਹੜੇ ਕਿ ਪਿਛਲੇ ਲੰਬੇ ਸਮੇਂ ਤੋਂ ਸਿੱਧੀ ਬਿਜਾਈ ਕਰ ਰਹੇ ਨੇ। ਇਹ ਵੀ ਇੱਕ ਜਨੂੰਨ ਹੁੰਦਾ। ਇਹੀ ਦੱਸ ਰਹੇ ਸੀ ਕਿ ਪਿੰਡ ਦੇ ਬਹੁਤੇ ਕਿਸਾਨ ਵੀਰ ਜਿਹੜੇ ਨੇ, ਉਹ ਇਸੇ ਗੱਲੋਂ ਡਰਦੇ ਰਹਿੰਦੇ ਆ ਕਿ ਕਿਤੇ ਨਦੀਨ ਨਾ ਹੋ ਜਾਏ ਜਾਂ ਹੋਰ ਕੋਈ ਸਮੱਸਿਆ ਨਾ ਆ ਜਾਵੇ, ਪਰੰਤੂ ਇਹ ਜਿਹੜੇ ਨੇ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਇਹ ਸਿੱਧੀ ਬਿਜਾਈ ਕਰ ਰਹੇ ਆ। ਇਸ ਵਾਰੀ ਇਹਨਾਂ ਨੇ ਇੱਕ ਨਵੀਂ ਮਸ਼ੀਨ ਜਿਹੜੀ ਲਿਆਂਦੀ ਆ, ਜਿਹੜੀ ਕਿ ਲਾਈਨ ਟੂ ਲਾਈਨ ਤੇ ਪਲਾਂਟ ਟੂ ਪਲਾਂਟ ਜਿਹੜਾ ਡਿਸਟੈਂਸ ਜਿਹੜਾ ਉਹ ਬਰਾਬਰ ਰੱਖਦੀ ਹੈ। ਸਪੈਸ਼ਲ ਮਸ਼ੀਨ ਪਹਿਲੀ ਵਾਰੀ ਇਹਨਾਂ ਨੇ ਲੈ ਕੇ ਆਏ ਨੇ। ਉਹਨਾਂ ਨਾਲ ਜਿਹੜੀ ਬਿਜਾਈ ਇਹਨਾਂ ਨੇ ਕਰਨੀ ਆ ਤੇ ਪਿੰਡ ਦੇ ਵਿੱਚ ਵੀ ਕਾਫੀ ਨੌਜਵਾਨਾਂ ਦੇ ਵਿੱਚ ਉਤਸ਼ਾਹ ਵਾ ਇਸ ਮਸ਼ੀਨ ਬਾਰੇ। ਸੋ ਇਹਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ ਵੀ ਸਿੱਧੀ ਬਿਜਾਈ ਇਹ ਪਿਛਲੇ ਲੰਬੇ ਸਮੇਂ ਤੋਂ ਕੀ ਇਹਨਾਂ ਦਾ ਤਜਰਬਾ ਵਾ ਤੇ ਕਿਵੇਂ ਕਰ ਰਹੇ ਆ। ਸੋ ਹਰਜਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤੇ ਹਾਂ,
ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਤੁਸੀਂ ਤੇ ਤੁਹਾਡੀ ਟੀਮ ਹੈ ਜਿਹੜੀ ਸਾਡੇ ਇੱਥੇ ਸੱਦੇ ਤੇ ਆਈ ਹੈ, ਅਸੀਂ ਤੁਹਾਡਾ ਇੱਥੇ ਆਉਣ ਤੇ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੇ ਵੀਰਾਂ ਵੱਲੋਂ ਬਹੁਤ ਬਹੁਤ ਸਵਾਗਤ ਕਰਦਾ ਤੇ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢਿਆ।
ਸੋ ਇਹ ਸਭ ਤੋਂ ਪਹਿਲਾਂ ਹੀ ਗੱਲ ਸੀ ਵੀ ਆਪਾਂ ਸ- ਜਿਹੜੀ ਝੋਨੇ ਦੀ ਸਿੱਧੀ ਬਿਜਾਈ ਜਿਹੜੀ ਆ ਆ ਕਿੰਨੇ ਸਮੇਂ ਤੋਂ ਕਰ ਰਹੇ ਆ ਤੇ ਇਹਦਾ ਤੁਹਾਨੂੰ ਕਿਹੜੀ ਕਿਹੜੀ ਔਕੜਾਂ ਦਾ ਪਹਿਲਾਂ ਜਿਹੜਾ ਸਾਹਮਣਾ ਕਰਨਾ ਪਿਆ ਹੈ?
ਜੀ, ਇਹ ਸਰ ਮੈਂ ਦੋ ਹਜ਼ਾਰ ਵੈਸੇ ਤੇਰਾਂ ਤੋਂ ਲੱਗੇ ਹੋਏ ਆ ਜੀ।
ਹੂੰ ਹੂੰ
ਦੋ ਹਜ਼ਾਰ ਤੇਰਾਂ ਤੋਂ ਲੈ ਕੇ ਪੰਜ ਛੇ ਸਾਲ ਦਾ ਵਕਫਾ ਜਿਹੜਾ, ਉਹਦੇ ਚ ਥੋੜੇ ਥੋੜਾ ਇੱਕ ਕਿੱਲਾ ਜਾਂ ਦੋ ਕਿੱਲੇ ਦੀ ਲਗਭਗ ਉਹਦੇ ਨਾਲ ਲੱਗੇ ਹੋਏ ਸੀਗੇ। ਵੀਹ ਤੋਂ ਬਾਅਦ ਥੋੜਾ ਜਿਹਾ ਵਧਾਇਆ ਸੀਗਾ, ਚਾਰ ਪੰਜ ਕਿੱਲਿਆਂ ਤੇ ਗਏ ਆ। ਤੇ ਐਤਕੀਂ ਫਿਰ ਮੈਨੂੰ ਇਹ ਨਵੀਂ ਮਸ਼ੀਨ ਬਾਰੇ ਪਤਾ ਲੱਗਿਆ ਸੀਗਾ ਜੀ, ਜਿਹੜੇ ਹੈਗੇ ਬੀਬੀਸੀ ਕੰਪਨੀ ਦੀ ਆ।
ਹੂੰ ਹੂੰ
ਤੇ ਇਹਨਾਂ ਦੀਆਂ ਮੈਂ ਮਤਲਬ YouTube ਵਗੈਰਾ ਤੇ ਇਹਨਾਂ ਦੀਆਂ ਵੀਡੀਓ ਸੀਗੀਆਂ, ਉਹਨਾਂ ਨੂੰ ਵੇਖਣ ਤੋਂ ਬਾਅਦ ਫਿਰ ਮੈਨੂੰ ਇਸ ਤਰ੍ਹਾਂ ਲੱਗਿਆ ਵੀ ਜਿਵੇਂ ਸਟੈਪ ਸੀਡਰ ਆ ਜੀ ਇਹ ਐਕਚੁਅਲ 'ਚ।
ਬਿਲਕੁਲ।
ਤੇ ਨਾਲ ਇਹਦੇ 'ਚ ਇਹ ਆਪਸ਼ਨ ਆ ਵੀ ਜਿਹੜੀ ਉਹ ਤੁਸੀਂ ਸਟੈਪ ਆ, ਜਿਹੜਾ ਬੂਟੇ ਤੋਂ ਬੂਟੇ ਦੀ ਦੂਰੀ ਆ, ਉਹ ਤੁਸੀਂ ਵਧਾ ਘਟਾ ਸਕਦੇ ਹੋ, ਉਹ ਵੀ ਆਪਸ਼ਨ ਹੈਗੀ ਆ।
ਲਾਈਨ ਬਿਲਕੁਲ।
ਤੇ ਮੈਨੂੰ ਇਹਦੇ 'ਚ ਇਹ ਗੱਲ ਜਿਹੜੀ ਸੀਗੀ ਆਮ ਦੂਜੀਆਂ ਮਸ਼ੀਨਾਂ ਨਾਲੋਂ ਚੰਗੀ ਲੱਗੀ। ਨਾਲ ਪਲੱਸ ਪੁਆਇੰਟ ਇਹਦਾ ਇਹ ਹੈ ਵੀ ਜਿੱਥੇ ਇਹ ਦਾਣੇ ਕੇਰਦੀ ਹੈਗੀ, ਉੱਥੇ ਨਾਲ ਹੀ ਜਿਹੜੀ ਤੁਸੀਂ ਕੋਈ ਫਰਟੀਲਾਈਜ਼ਰ ਜਿਵੇਂ ਡੀਏਪੀ ਵਗੈਰਾ ਪਾਉਣੇ ਆ, ਉਹ ਵੀ ਉਸੇ ਜਗ੍ਹਾ ਤੇ ਹੀ ਸਿੱਟਦੀ ਆ, ਨਾ ਕਿ ਸਾਰੇ ਖੇਤ ਦੇ ਵਿੱਚ ਕੇਰਦੀ ਆ।
ਉਸੇ ਬਿਲਕੁਲ ਬਿਲਕੁਲ। ਇਹਦਾ ਇਹ ਇਹਦੇ ਨਾਲ ਇਹਦਾ ਹੀ ਫਾਇਦਾ ਹੋ ਗਿਆ ਵੀ ਜਿਹੜੀ ਖਾਦ ਦੀ ਜਿਹੜੀ ਆ ਜਿਹੜੀ ਤੁਹਾਡੀ ਅ, ਮਾਤਰਾ ਵਾ, ਉਹ ਵੀ ਘੱਟ ਜਾਊ, ਅੱਧੀ ਰਹਿ ਜਾਂਦੀ ਹੈ।
ਉਹ ਘਟ ਜਾਂਦੀ, ਹਾਂਜੀ, ਅੱਧੀ ਅੱਧੀ ਰਹਿ ਜਾਂਦੀ ਹੈ ਜੀ, ਅੱਧੀ ਰਹਿ ਜਾਂਦੀ ਹੈ।
ਸੋ ਇਹਦੇ ਵਿੱਚ ਜਿਹੜੀ ਜੇ ਆਪਾਂ ਦੇਖੀਏ ਤੇ ਇਹਦੇ ਵਿੱਚ ਬੀਜ ਦੀ ਮਾਤਰਾ ਜਿਹੜੀ ਆ, ਅ, ਇਹਦੇ ਨਾਲੋਂ ਕਿੰਨਾ ਕੁ ਮਤਲਬ ਜਿਹੜਾ ਵਾ ਉਹ ਆਪਾਂ ਯੂਜ਼ ਕਰਦੇ ਪਏ ਆ?
ਜੀ, ਬੀਜ ਦੀ ਮਾਤਰਾ ਆਵਾਂ ਸਰ ਵੀ ਉਹਨਾਂ ਦੇ ਕਹਿਣ ਦੇ ਮੁਤਾਬਕ ਉਹਨਾਂ ਨੇ ਤਾਂ ਉਹੀ ਹੈ ਵੀ ਜਿਵੇਂ ਆਪਾਂ ਪਹਿਲਾਂ ਗੱਲਾਂ ਕਰਦੇ ਸੀਗੇ, ਉਹ ਕਹਿੰਦੇ ਵੀ ਜਿਹੜੀ ਤੁਹਾਡੀ ਜ਼ਮੀਨ ਆ, ਜੇ ਤਾਂ ਕੋਈ ਨਹਿਰੀ ਜ਼ਮੀਨ ਆ ਜਾਂ ਚੰਗੀ ਭਾਰੀ ਜ਼ਮੀਨ ਆ, ਤਾਂ ਤੁਸੀਂ ਚਾਰ ਤੋਂ ਪੰਜ ਕਿਲੋ ਬੀਜ ਦੀ ਜੇ ਵਰਤੋਂ ਕਰਦੇ ਆ ਤਾਂ ਉਹ ਵੀ ਤੁਹਾਡੇ ਵਾਸਤੇ ਸਫੀਸ਼ੀਐਂਟ ਆ।
ਅਦਰਵਾਈਜ਼ ਜੇ ਐ ਵੀ ਕੋਈ ਜ਼ਮੀਨ ਦੇ ਵਿੱਚ ਤੁਹਾਡੇ ਕੋਈ ਰੇਤਲੀ ਜ਼ਮੀਨ ਆ ਜਾਂ ਹਲਕੀ ਜ਼ਮੀਨ ਆ, ਤਾਂ ਉੱਥੇ ਥੋੜਾ ਜਿਹਾ ਤੁਸੀਂ ਜਿਹੜਾ ਸੀਡ ਆ ਉਹਨੂੰ ਐਕਸੈਸ ਕਰ ਸਕਦੇ ਹੋ, ਉਹਨੂੰ ਸੱਤ ਜਾਂ ਅੱਠ ਕਿਲੋ ਤੇ ਤੁਸੀਂ ਲਿਜਾ ਸਕਦੇ ਹੋ।
ਵਧਾ ਲਓ, ਆ ਹੋ ਸਕਦਾ ਨਾ ਹੋਗੇ ਕੋਈ ਉੱਗੇ ਨਾ ਹੋ।
ਬਿਲਕੁਲ ਬਿਲਕੁਲ।
ਸੋ ਇਹਦੇ ਵਿੱਚ ਜਿਹੜੀ ਕਿ ਜੇ ਦੇਖੀਏ ਤੇ ਜਿਹੜੀ ਤੁਹਾਡੀ ਪਿਛਲੇ ਸਮੇਂ ਦੌਰਾਨ ਜਿਹੜੀ ਤੁਹਾਨੂੰ, ਕਿਉਂਕਿ ਆਮ ਕਿਸਾਨ ਦਾ ਇਹੀ ਹੁੰਦਾ ਕਿ ਨਦੀਨ ਬੜੇ ਹੋ ਜਾਣਗੇ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਕਿ ਕੀ ਆਪਾਂ ਨਦੀਨ ਕਿਵੇਂ ਰੋਕਥਾਮ ਕਰਦੇ
ਨਹੀਂ, ਨਦੀਨ ਤਾਂ ਸਰ ਉਹੀ ਹੈ ਵੀ ਪਹਿਲੇ ਸਟਾਰਟਿੰਗ ਤੋਂ ਹੀ ਇਹਦਾ ਕੰਮ ਚੱਲ ਪੈਂਦਾ। ਵੈਸੇ ਮੈਂ ਇੱਕ ਸਾਲ ਜਿਹੜੀ ਤਰਵੱਤਰ ਵਾਲੀ ਉਹ ਵੀ ਬਿਜਾਈ ਕਰੀ ਸੀ, ਪਰ ਮੇਰੀ ਉਹ ਬਿਜਾਈ ਜ਼ਿਆਦਾ ਕਾਮਯਾਬ ਨਹੀਂ ਰਹੀ। ਪਰ ਨਦੀਨਾਂ ਦੀ ਸਮੱਸਿਆ ਮੈਨੂੰ ਉਹਦੇ 'ਚ ਵੀ ਨਹੀਂ ਆਈ ਸੀ। ਉਹ 'ਚ ਵੀ ਮੈਂ ਜਿਹੜੀ ਪੈਂਡੀ ਮੈਥਲੀਨ ਆਪਣੀ ਆਉਂਦੀ ਆ ਸੈਂਤੀ ਪੁਆਇੰਟ ਪੰਜ ਪਰਸੈਂਟ, ਉਹਦਾ ਸਪਰੇਅ ਕਰਤਾ ਸੀਗਾ।
ਹਾਂ? ਅੱਛਾ।
ਪਰ ਉਹਦੇ 'ਚ ਫਿਰ ਇੱਕ ਤਾਂ ਇਹ ਆ ਵੀ ਮੌਸਮ ਜ਼ਿਆਦਾ ਗਰਮ ਹੋਣ ਕਰਕੇ ਕਈ ਵਾਰੀ ਜ਼ਮੀਨ ਜ਼ਿਆਦਾ ਸੁੱਕ ਜਾਂਦੀ, ਮੈਨੂੰ ਥੋੜ੍ਹੀ ਜਰਮੀਨੇਸ਼ਨ ਦੀ ਪ੍ਰੋਬਲਮ ਵੀ ਆਈ, ਤੇ ਨਾਲ ਇਹ ਸੀ ਵੀ ਉਹਦੇ 'ਚ ਚੂਹਿਆਂ ਦੀ ਥੋੜ੍ਹੀ ਜਿਹੀ ਵੱਧ ਸਮੱਸਿਆ ਆਈ ਜੀ ਉਹ ਸਾਲ, ਪਹਿਲੇ ਸਾਲ, ਇਸ ਕਰਕੇ ਉਹ ਫਿੱਟ ਨਹੀਂ ਲੱਗਿਆ ਕੰਮ। ਹੁਣ ਇਹ ਸੁੱਕੀ ਬਿਜਾਈ ਹੈ ਜੀ, ਇਹਦੇ 'ਚ ਸੁੱਕੀ ਬਿਜਾਈ ਕਰਕੇ ਉਦੋਂ ਬਾਅਦ ਇਹਨੂੰ ਜਿਹੜਾ ਪਾਣੀ ਲਾ ਕੇ ਜਿੱਦਾਂ ਪੈਣ ਪੈਰ ਧਰਾ ਜਾ ਹੋ ਜਾਂਦਾ, ਫਿਰ ਇਹਦੇ 'ਚ ਪੈਂਡੀ ਦੀ ਜਿਹੜੀ ਪਹਿਲੀ ਸਪਰੇਅ ਕਰਾਂਗੇ ਜੀ।
ਬਿਲਕੁਲ ਬਿਲਕੁਲ। ਹੂੰ
ਉਦੋਂ ਬਾਅਦ ਜੇ ਲੋੜ ਲੱਗੀ ਜਾਂ ਇੱਕ ਮਹੀਨੇ ਬਾਅਦ ਜਾਂ ਪੈਂਤੀ ਜਾਂ ਚਾਲੀ ਦਿਨਾਂ ਬਾਅਦ ਜੇ ਕੋਈ ਪ੍ਰੋਬਲਮ ਆਈ, ਤਾਂ ਫਿਰ ਉਦੋਂ ਬਾਅਦ ਆਪਸ਼ਨ ਆਪਣੇ ਕੋਲੇ ਨੋਮਨੀ ਗੋਲਡ ਦੀ ਹੈਗੀ ਹੈ ਜੀ, ਜੇ ਲੋੜ ਪਵੇ ਤਾਂ।
ਠੀਕ ਠੀਕ।
ਵੈਸੇ ਮੈਨੂੰ ਲੱਗਦਾ ਵੀ ਜਿਵੇਂ ਸਾਡੀਆਂ ਜ਼ਮੀਨਾਂ, ਸਾਨੂੰ ਐਡੀ ਕੋਈ ਦਿੱਕਤ ਨਹੀਂ ਆਉਂਦੀ
ਬਿਲਕੁਲ ਬਿਲਕੁਲ। ਸੋ ਇਹਦੀ ਜਿਹੜੀ ਆਪਾਂ ਤੇ- ਕਿਉਂਕਿ ਆਮ ਖੇਤ ਨੂੰ ਜਿਹੜਾ ਵਾ ਹੁਣ ਜਿਹਨਾਂ ਲੋਕ ਆਮ ਕਿਸਾਨ ਵੀਰ ਨੇ ਅਹ ਕਣਕ ਦੀ ਕਟਾਈ ਕੀਤੀ, ਉਸ ਤੋਂ ਬਾਅਦ ਤੂੜੀ ਬਣਾਈ ਹੈ, ਤੂੜੀ ਬਣਾਉਣ ਤੋਂ ਬਾਅਦ ਜਿਹੜਾ ਨਾੜ ਮਾੜਾ ਮੋਟਾ ਬਚਿਆ ਸੀ ਉਹਨੂੰ ਵਿੱਚ ਤੁਸੀਂ ਸਾਰਾ ਵਾਹਿਆ ਹੋਊਗਾ, ਅੱਗ ਲਾਉਣ ਤੋਂ ਬਾਹਰ ਬਗੈਰ ਵਾਹਿਆ ਜਾਂ ਵਿੱਚ ਕੀਤਾ, ਉਹਦੀ ਆਪਾਂ ਤਿਆਰੀ ਕਿਵੇਂ ਕੀਤੀ?
ਜੀ। ਜੀ ਜੀ ਹਾਂਜੀ। ਨਹੀਂ, ਅੱਗ ਲਾਉਣ ਤੋਂ ਬਗੈਰ ਜੀ, ਤੂੰ ਬਣ ਕੇ ਤੂੜੀ ਬਣ ਕੇ ਰਹਿੰਦੇ ਕੁਛ ਨਹੀਂ। ਉੱਤੇ ਦੋ ਵਾਰੀ ਤਵੀਆਂ ਮਾਰੀਆਂ ਜੀ।
ਅੱਛਾ,
ਤਵੀਆਂ ਮਾਰਨ ਤੋਂ ਬਾਅਦ ਉਦੋਂ ਬਾਅਦ ਇੱਕ ਵਾਰੀ ਜਿਹੜਾ ਹਲਾ ਨਾ ਵਾ ਕੇ ਤੇ ਦੋ ਵਾਰੀ ਚੰਗਾ ਭਾਰਾ ਸੁਹਾਗਾ ਮਾਰ ਕੇ ਤੇ ਉਦੋਂ ਬਾਅਦ ਕੰਪਿਊਟਰ ਕਰਾਹਾ ਲਵਾਇਆ ਜੀ।
ਠੀਕ ਹੈ।
ਤੇ ਜੇ ਕਿਤੇ ਕਈ ਵਾਰੀ ਕੋਈ ਟਾਈਮ ਦੀ ਸਮੱਸਿਆ ਆ ਜਾਂਦੀ ਹੈ, ਤਾਂ ਫਿਰ ਉਹ ਅਸੀਂ ਮੈਂ ਬਿਲਕੁਲ ਸੁੱਕੀ ਬਿਜਾਈ ਵੀ ਕਰ ਲੈਂਦੇ ਹਾਂ। ਜੇ ਤੁਹਾਡੇ ਕੋਲ ਟਾਈਮ ਹੈਗਾ ਸਫੀਸ਼ੀਐਂਟ, ਤੁਹਾਡੇ ਕੋਲ ਸਮਾਂ ਹੈਗਾ, ਤਾਂ ਫਿਰ ਕੰਪਿਊਟਰ ਕਰਾ ਲਾਉਣ ਤੋਂ ਬਾਅਦ ਉਦੋਂ ਬਾਅਦ ਤੁਸੀਂ ਇਹਦੇ ਇੱਕ ਇੱਕ ਜਾਂ ਦੋ ਰੌਣੀਆਂ ਕਰ ਦਿਓ, ਤਾਂ ਜਿਹੜੀ ਜਿਵੇਂ ਚੋਭੇ ਦੀ ਸਮੱਸਿਆ ਜਾਂ ਕੁਛ ਨਦੀਨ ਆ ਜਿਹੜੇ ਉਹ ਉੱਗ ਪੈਂਦੇ, ਉਹਦੇ ਨਾਲ ਹੋਰ ਵੀ ਥੋੜਾ ਸੁਖਾਲਾ ਹੋ ਜਾਂਦਾ।
ਹੂੰ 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 ਇਹਦੇ ਚ ਕੀਤੀ ਪਹਿਲਾਂ ਰੌਣੀ?
ਨਹੀਂ, ਇਹਦੇ 'ਚ ਨਹੀਂ ਕੀਤੀ, ਜਿਹੜੇ 'ਚ ਆਪਾਂ ਬੀਜਣੀ ਹੈ ਬਿਲਕੁਲ ਸੁੱਕਾ ਹੀ ਬੀਜ ਰਹੇ।
ਸੁੱਕੇ ਬੀਜ ਰਹੇ ਆ, ਪਰ ਕੱਲ ਨੂੰ ਜੇ ਪ੍ਰੋਬਲਮ ਆਈ ਤੇ?
ਹਾਂਜੀ। ਨਹੀਂ, ਕੋਈ ਪ੍ਰੋਬਲਮ ਆਈ ਤਾਂ ਫਿਰ ਕੀ ਹੈ ਜੀ, ਫਿਰ ਹਰਬੀਸਾਈਡਸ ਹੈਗੇ ਆ, ਪਹਿਲਾਂ ਪੈਂਟੀ ਮੈਥਲੈਂਡਸ,
ਨਹੀਂ ਨਹੀਂ, ਉਹਦੇ ਵਿੱਚ ਉਹਦੇ 'ਚ ਇਹ ਹੈ ਨਾ, ਚੋਬੇ ਦੀ ਸਮੱਸਿਆ ਆ ਸਕਦੀ ਹੈ। ਕੋਈ ਪੁਰਾਣੀ ਜਿਹੜੀ ਜਿਹੜੀਆਂ ਪੁਰਾਣੀਆਂ ਵੈਰਾਈਟੀਆਂ ਨੇ ਅਹ ਜਿਹੜੇ ਪਿਛਲੇ ਸਾਲ ਉੱਗੀਆਂ ਨੇ, ਕਿਉਂਕਿ ਆਪਾਂ ਦੇਖਦੇ ਪਏ ਹਾਂ ਕਿ ਬਹੁਤ ਸਾਰੇ ਕਿਸਾਨ ਵੀਰਾਂ ਨੇ, ਕਿਉਂਕਿ ਆਮ ਵੀ ਸਿਫਾਰਿਸ਼ ਕੀਤੀ ਜਾਂਦੀ ਹੈ ਵੀ ਦੋ ਘੱਟੋ ਘੱਟ ਦੋ ਚ ਰੌਣੀਆਂ ਹੋਣ, ਦੋ ਰੌਣੀਆਂ ਹੋਣਗੇ, ਉਹਦੇ ਨਾਲ ਤੁਹਾਡਾ ਪਿਛਲੇ ਸਾਲ ਜਿਹੜੀ ਜਿੰਨਾ ਵੀ ਤੁਹਾਡਾ ਝੋਨਾ ਵਿੱਚ ਡਿੱਗਿਆ ਸੀ, ਉਹ ਪਹਿਲੀ ਜਿਹੜੀ ਪਿਛਲੀ ਵਾਰੀ ਵੈਰਾਈਟੀ ਬੀਜੀ ਉਹ ਵੀ ਸਾਰਾ ਉੱਗ ਪਊਗਾ, ਜੇ ਕੋਈ ਚੋਬਾ ਹੋਊਗਾ ਉਹ ਵੀ ਉੱਗ ਪਊਗਾ, ਕਿਉਂਕਿ ਉਹ ਜ਼ਰੂਰੀ ਆ।
ਉਹ ਫਿਰ ਉਹਨਾਂ ਕੁ ਕਢਾਵਾਂਗੇ ਜੀ ਫਿਰ। ਹਾਂਜੀ ਜੀ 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 ਜੀ, ਬਿਲਕੁਲ ਜੀ।
ਹੁਣ ਗਾਂਹ ਜਿੰਨੀ ਵੀ ਤੁਸੀਂ ਮੈਂ ਹੁਣ ਚਲੋ ਜਿਹੜੀ ਹੁਣ ਬਿਜਾਈ ਕਰ ਲਈ ਵੈਸੇ ਠੀਕ ਆ, ਪਰ ਮੇਰਾ ਖਿਆਲ ਹੈ ਕਿ ਉਹਨੂੰ ਜਿਹੜੀ ਤੁਸੀਂ ਕਾਹਲੀ ਕਰਨ ਦੀ ਬਜਾਏ ਆਪਾਂ ਜੇ ਉਹ ਕੰਮ ਕਰ ਲਈਏ, ਕਿਉਂਕਿ ਜਿਹੜਾ ਉਹ ਨਾ ਤੇ ਉਹਨੂੰ ਨਦੀ- ਨਦੀਨ ਮਾਰਦਾ ਵਾ, ਕਿਉਂਕਿ ਉਹਨੂੰ ਨਦੀਨ ਕੋਈ ਨਹੀਂ, ਨਦੀਨ ਨਾਸ਼ਕ ਕੋਈ ਨਹੀਂ, ਕਿਸੇ ਨੇ ਨਹੀਂ ਮਾਰਨੀ ਉਹਨੂੰ, ਨਾ ਝੋਨੇ ਨੂੰ ਮਾਰਨਾ ਨਾ ਉਹਨੂੰ, ਤਾਂ ਤੁਹਾਨੂੰ ਉਹਨੂੰ ਮੈਨੂਅਲੀ ਕੱਢਣਾ ਪੈਣਾ।
ਠੀਕ ਹੈ ਜੀ। ਜੀ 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 ਜੀ। ਨਹੀਂ ਸਰ, ਉਹ ਕਰ ਹੀ ਰਹੇ ਆ ਕਿ ਬਾਕੀ ਸਾਰੇ 'ਚ ਹੀ ਹੋ ਰਿਹਾ ਹੈਗਾ, ਬਸ ਇਸੇ ਖੇਤ ਸਾਨੂੰ ਥੋੜੀ ਸਮੱਸਿਆ ਸੀਗੀ, ਅਸੀਂ ਲੇਟ ਹੋ ਰਹੇ ਸੀ ਤਾਂ ਕਰਕੇ ਹੀ, ਅਦਰਵਾਈਜ਼ ਬਾਕੀ ਜਿੰਨੇ ਵੀ ਖੇਤ ਆ, ਜੇ ਦੋ ਪਾਣੀ ਨਹੀਂ ਤਾਂ ਇੱਕ ਪਾਣੀ ਤਾਂ ਜ਼ਰੂਰ ਹੀ ਲਾਉਣੇ ਆ ਜੀ ਸਾਰਿਆਂ ਨੂੰ।
ਚਲੋ ਇਹ ਹੂੰ ਜ਼ਰੂਰ ਜ਼ਰੂਰ, ਉਹ ਤੇ ਜ਼ਰੂਰ ਲਾਓ, ਕਿਉਂਕਿ ਕਾਹਲੀ ਕਰਨ ਦੀ ਲੋੜ ਨਹੀਂ ਕਿਸਾਨ ਵੀਰੋ, ਕਾਹਲੀ ਕਰਨ ਦੀ ਲੋੜ ਨਹੀਂ, ਕਿਉਂਕਿ ਸਿੱਧੀ ਬਿਜਾਈ ਦੇ ਵਿੱਚ ਇਹੀ ਪ੍ਰੋਬਲਮ ਰਹਿੰਦੀ ਆ ਵੀ ਜਦੋਂ ਉਹਦੇ ਵਿੱਚ ਹੋਰ ਬੂਟੇ ਜਿਹੜੇ ਉਸ ਵੈਰਾਈਟੀ ਤੋਂ, ਜਿਵੇਂ ਮੰਨ ਲਓ ਇਹ ਆਪਾਂ ਇੱਕ ਸੌ ਇਕੱਤੀ ਬੀਜਦੇ ਪਏ ਆ, ਇੱਕ ਸੌ ਇਕੱਤੀ ਤੋਂ ਬ- ਇਲਾਵਾ ਜੇ ਕੋਈ ਹੋਰ ਉਹਦੇ ਵਿੱਚ ਵੈਰਾਈਟੀ ਆਉਂਦੀ ਆ, ਮੰਨ ਲਓ ਉਹਦੇ ਵਿੱਚ ਕੋਈ ਗਿਆਰਾਂ ਇੱਕੀ ਬੀਜੀ ਸੀ ਜਾਂ ਕੋਈ ਸ਼ਰਬਤੀ ਬੀਜੀ ਸੀ ਜਾਂ ਕੋਈ ਹੋਰ ਪੂਸਾ ਲੰਬੀ ਡਿਊਰੇਸ਼ਨ ਵਾਲੀ ਬੀਜੀ ਸੀ, ਤਾਂ ਫਿਰ ਉਹ ਇੱਕ ਇੱਕ ਪੱਕ ਜੂਗੀ, ਇੱਕ ਰਹਿ ਜੂਗੀ, ਉਹਦਾ ਇਹ ਨੁਕਸਾਨ ਹੋਏਗਾ ਨਾ।
ਉਹ ਲਾ ਕੇ ਇੱਕ ਰੌਣੀ ਕਰਕੇ ਉਦੋਂ ਬਾਅਦ ਫਿਰ। ਹਾਂਜੀ ਜੀ, ਬਿਲਕੁਲ ਬਿਲਕੁਲ ਸਹੀ ਹੈ
ਸੋ ਇਸ ਕਰਕੇ ਜਿਹੜੀ ਰੌਣੀ ਜਿਹੜੀ ਬਹੁਤ ਜ਼ਰੂਰੀ ਹੈ ਕਿ ਆਪਾਂ ਸਿੱਧੀ ਬਿਜਾਈ ਵਿੱਚ ਰੌਣੀ ਕਰੀਏ। ਸੋ ਇਹਦੇ ਵਿੱਚ ਜੇਕਰ ਦੇਖੀਏ ਹਰਜਿੰਦਰ ਸਿੰਘ ਜੀ, ਜੇ ਆਪਾਂ ਨੂੰ ਕੱਦੂ ਵਾਲੀ ਆ, ਇੱਕ ਪਾਸੇ ਕੱਦੂ ਕਰਦੇ ਆ, ਇੱਕ ਪਾਸੇ ਕੱਦੂ ਕਰਕੇ ਪਨੀਰੀ ਲਾ ਕੇ ਫਿਰ ਆਪਾਂ ਬਿਜਾਈ ਕਰ ਲਵਾਈ ਕਰਦੇ ਆ, ਇੱਕ ਪਾਸੇ ਸਿੱਧੀ ਬਿਜਾਈ ਕਰਦੇ ਆ, ਦੋਵਾਂ 'ਚ ਕੀ ਫਾਇਦਾ ਹੁੰਦਾ ਵਾ?
ਜੀ। ਜੀ ਜੀ, ਕਾਫੀ ਫਾਇਦੇ ਆ ਜੀ। ਜਿਹੜਾ ਸਭ ਤੋਂ ਵੱਡਾ ਮੈਨੂੰ ਜਿਹੜਾ ਫਾਇਦਾ ਲੱਗਦਾ ਉਹ ਇਹ ਹੈ ਵੀ ਜੇ ਅਸੀਂ ਉਸ ਪਾਸੇ ਤੁਰੀਏ, ਜਿਹੜੀ ਹੁਣ ਸਾਡੇ ਪੰਜਾਬ ਦੀ ਲੋੜ ਵੀ ਹੈ ਪਾਣੀ ਬਚਾਉਣ ਦੀ, ਇਹਦੇ 'ਚ ਐਕਚੁਅਲ ਤੁਸੀਂ ਪਾਣੀ ਬਚਾ ਸਕਦੇ ਆ।
ਹੂੰ ਹੂੰ ਪਾਣੀ ਬਚਾ ਸਕਦੇ।
ਬਾਕੀ ਹੋਰ ਅਸਾਸੇ ਤਾਂ ਛੱਡੋ, ਜਿਵੇਂ ਖਰਚੇ ਦਾ ਵੀ ਬਹੁਤ ਫਰਕ ਪੈ ਜਾਂਦਾ ਹੈਗਾ। ਇਹਦੇ 'ਚ ਤੁਸੀਂ ਪਹਿਲਾਂ ਜਿੰਨਾ ਕੁ ਇਹਨੂੰ ਵਾਹੁਣਾ ਗਾ ਵਾਹ ਲਓ, ਉਦੋਂ ਬਾਅਦ ਤੁਸੀਂ ਸਿੱਧੀ ਬਿਜਾਈ ਕਰ ਦਿੰਦੇ ਹੈਗੇ।
ਹਾਂ, ਨਹੀਂ
ਜਿਵੇਂ ਹੁਣ ਲੇਬਰ ਦੀ ਸਮੱਸਿਆ ਆ ਰਹੀ ਆ, ਤਾਂ ਝੋਨਾ ਲਾਉਣ ਵੇਲੇ ਵੀ ਕਾਫੀ ਜਿਹੜਾ ਹੈਗਾ ਖਰਚਾ ਉਹ ਪੈ ਜਾਂਦਾ ਹੈਗਾ, ਸਮਾਂ ਵੀ ਬਚਦਾ ਜੀ।
ਸਮਾਂ ਵੀ ਬਚਦਾ ਵਾ।
ਫਿਰ ਕੱਦੂ ਕਰਦੇ ਆਂਗੇ, ਉਦੋਂ ਟਰੈਕਟਰ ਵੀ ਖਰਾਬ ਹੁੰਦੇ ਆ, ਸਾਰਾ ਕੁਝ ਉਹ ਵੀ ਖਰਚਾ ਹੈਗਾ, ਉਹ ਵੀ ਬਚਦਾ ਜੀ। ਫਿਰ then after ਕੀ ਆ, ਮੈਨੂੰ ਇਹ ਲੱਗੀ ਗੱਲ ਵੀ ਜਿਹੜਾ ਕੱਦੂ ਵਾਲਾ ਝੋਨਾ, ਉਹਦੇ 'ਚ ਤੁਹਾਨੂੰ ਰੇਹ ਵੇਲੇ ਜਾਂ ਸਪਰੇਅ ਵੇਲੇ ਲੇਬਰ ਦੀ ਬੜੀ ਸਮੱਸਿਆ ਆਉਂਦੀ ਹੈ।
ਹੂੰ ਹੂੰ ਹੂੰ
ਇਹਦੇ 'ਚ ਇਹ ਆ ਵੀ ਉਹਦੇ 'ਚ ਵੀ ਮੈਨੂੰ ਲੱਗਦਾ ਵੀ ਬਹੁਤ ਹੱਦ ਤੱਕ ਸਾਡਾ ਬਚਾਅ ਹੋ ਜਾਂਦਾ ਹੈਗਾ, ਕਿਉਂਕਿ ਇਹ ਉਰੇ ਬਣ ਜਾਣੇ ਜੀ, ਸਿੱਧੇ ਤੁਰਨਾ ਬੜਾ ਆਸਾਨ ਹੈਗਾ।
ਬਿਲਕੁਲ ਬਿਲਕੁਲ।
ਤੇ ਇਹ ਵੀ ਉਹ ਦੋ ਚਾਰ ਗੱਲਾਂ ਜੀ
ਵੈਸੇ ਜਿਹੜੇ ਪਿਛਲਾ ਤੁਹਾਡਾ ਤਜਰਬਾ ਜੋ ਰਿਹਾ ਵਾ, ਇਹਦੇ ਵਿੱਚ ਪਾਣੀ ਦੀ ਬੱਚਤ ਉਹਦੇ ਮੁਕਾਬਲੇ, ਕੱਦੂ ਦੇ ਮੁਕਾਬਲੇ ਕਿੰਨੀ ਕੁ ਹੋ ਜਾਂਦੀ ਹੈ?
ਕਾਫੀ ਹੈ ਜੀ। ਉਹ ਤੁਹਾਡੇ ਦੇ ਅਕੋਰਡਿੰਗ ਹੈ ਵੀ ਤੁਸੀਂ ਕਿੰਨੀ ਕਰਦੇ ਆ। ਕਈ ਹੁਣ ਮੇਰੇ ਕਿਸਾਨ ਭਰਾ ਹੈਗੇ ਹੈਗੇ ਨਾਲ ਮੈਂ ਵੇਖਿਆ ਹੈਗਾ ਵੀ ਜਿਹੜੇ ਸਿੱਧੀ ਬਿਜਾਈ ਵੀ ਕਰਦੇ ਆ, ਪਰ ਉਹ ਪਹਿਲਾਂ ਜਿਵੇਂ ਰਵਾਇਤੀ ਝੋਨੇ ਨੂੰ ਭਰ ਕੇ ਰੱਖਦੇ ਉਵੇਂ ਹੀ ਖਿਲਾਰਦੇ ਹੈਗੇ।
ਹਾਂ, ਉਹਦਾ ਰੱਖਦੇ ਆ,
ਪਰ ਹਾਲਾਂਕਿ ਮੈਨੂੰ ਲੱਗਦਾ ਵੀ ਇਹਦੇ 'ਚ ਉਹ ਲੋੜ ਨਹੀਂ ਗੀ।
ਲੋੜ ਨਹੀਂ।
ਜੇ ਇਹਨੂੰ ਪੰਜ ਪੰਜ ਚਾਰ ਚਾਰ ਦਿਨਾਂ ਬਾਅਦ ਸੁਕਾ ਕੇ ਲਾਇਆ ਜਾਵੇ ਪਾਣੀ ਤਾਂ ਬਹੁਤ ਵਧੀਆ, ਵੈਲ ਐਂਡ ਗੁੱਡ ਗੱਲ ਹੈ ਜੀ।
ਇਧਰ ਮਧਾਣੇ ਦੀ, ਮਧਾਣਾ ਇੱਕ ਜਿਹੜਾ ਨਦੀਨ ਆ, ਉਹਦੀ ਪ੍ਰੋਬਲਮ ਹੈਗੀ ਆ,
ਥੋੜੀ ਬਹੁਤ ਆ ਜੀ, ਕੋਈ ਜ਼ਿਆਦਾ ਨਹੀਂ ਜੀ। ਸਾਡੇ ਤਾਂ ਉਹ ਇਕੱਲਾ ਬਸ ਜਿਵੇਂ ਕਹਿ ਲਈਏ ਜਾਂ ਤਾਂ ਸੁਆਂਕ ਵਗੈਰਾ ਦੀ ਸਮੱਸਿਆ ਆਉਂਦੀ ਹੈਗੀ।
ਸੁਆਗ ਜਿਹੜਾ ਸੁਆਗ।
ਹੋਰ ਸਾਡੇ ਸਾਡੇ ਵੈਸੇ ਏਰੀਆ ਸਾਡਾ ਪੱਕਾ ਜਿਹਾ ਏਰੀਆ ਹੋ ਗਿਆ ਜੀ, ਕਿਉਂਕਿ ਸਾਡੇ ਕਾਫੀ ਪੁਰਾਣੇ ਟਾਈਮ ਤੋਂ ਜਿਹੜਾ ਝੋਨਾ ਲਾ, ਮੇਰੇ ਖਿਆਲ 'ਚ ਵੀ ਛਿਆਨਵੇਂ ਸਤਾਨਵੇਂ ਤੋਂ ਸਾਡੇ ਝੋਨੇ ਦੀ ਸਟਾਰਟਿੰਗ ਹੋਈ ਵੀ ਹੈ, ਤਾਂ ਕਰਕੇ ਵੀ ਹੁਣ ਕੋਈ ਨਦੀਨ ਇੰਨੇ ਖਾਸ ਨਹੀਂ ਹੁੰਦੇ ਜੀ।
ਹੂੰ ਹੂੰ ਠੀਕ ਹੈ, ਬਿਲਕੁਲ ਬਿਲਕੁਲ। ਸੋ ਕਿਸਾਨ ਵੀਰੋ, ਜੇਕਰ ਤੁਹਾਡੇ ਉਸ ਖੇਤ ਦੇ ਵਿੱਚ ਜਿੱਥੇ ਸਿੱਧੀ ਬਿਜਾਈ ਕੀਤੀ ਆ ਮਧਾਣੇ ਦੀ ਸਮੱਸਿਆ ਆਉਂਦੀ ਹੈ, ਕਿਉਂਕਿ ਬਹੁਤ ਜ਼ਿਆਦਾ ਉਹ ਮਧਾਣਾ ਜਿਹੜਾ ਹੁੰਦਾ ਵਾ ਬਹੁਤ ਕਰੜਾ ਇੱਕ ਨਦੀਨ ਆ, ਉੱਥੇ ਆਪਾਂ ਜਿਹੜੀ ਚਾਰ ਸੌ ਮਿਲੀਲੀਟਰ ਰਾਈ ਰਾਈਸ ਸਟਾਰ ਜਿਹੜੀ ਆ, ਉਹ ਆਪਾਂ ਜਦੋਂ ਤੇਈ ਚ ਤੇਈ ਤੋਂ ਲੈ ਕੇ ਪੱਚੀ ਦਿਨ ਦੀ ਤੁਹਾਡੀ ਫਸਲ ਹੁੰਦੀ ਆ, ਉੱਥੇ ਆਪਾਂ ਉਹਦੀ ਸਪਰੇਅ ਕਰ ਸਕਦੇ ਆ। ਪਰ ਖਿਆਲ ਇਹ ਰੱਖਣਾ ਕਿ ਉਹਦੇ ਜਿਹੜੇ ਦੋ ਤਿੰਨ ਪੱਤੇ ਹੀ ਹੋਣ, ਕਿਉਂਕਿ ਆਮ ਕਰਕੇ ਕਿਸਾਨ ਵੀਰ ਕਰਦੇ ਆ ਕਿ ਉਹ ਵੱਡਾ ਹੋਣ ਦਿੰਦੇ ਆ, ਜਦੋਂ ਜਦੋਂ ਵੱਡਾ ਹੋ ਗਿਆ ਤਾਂ ਫੇਰ ਨਹੀਂ ਜੀ ਮਰਨਾ। ਕਿਉਂਕਿ ਨੋਮਨੀ ਗੋਲਡ ਵੀ ਤਾਂ ਹੀ ਸਪਰੇਅ ਤਾਂ ਹੀ ਸਪਰੇਅ ਕਰਨ ਦਾ ਫਾਇਦਾ ਵਾ ਜੇ ਉਹਦੇ ਵੀਹ ਤੋਂ ਪੰਦਰਾਂ ਤੋਂ ਵੀਹ ਜਾਂ ਪੱਚੀ ਦਿਨ ਦੇ ਵਿੱਚ ਵਿੱਚ ਕਰਦੇ ਆ, ਠੀਕ ਨਹੀਂ?
ਠੀਕ ਠੀਕ ਹੈ ਜੀ ਸਰ।
ਸੋ ਇਹਦੇ ਵਿੱਚ ਹੋਰ ਦੱਸੋ ਵੀ ਜਿਹੜੀ ਜਿਹੜੀ ਔਕੜਾਂ ਤੁਹਾਨੂੰ ਕੀ ਕੀ ਸਾਹਮਣਾ ਕਰਨਾ ਪਿਆ, ਜਿਹੜੀਆਂ ਮੁਸ਼ਕਲਾਂ ਦਾ?
ਨਹੀਂ ਕੋਈ ਖਾਸ ਸਿੱਧੀ ਬਿਜਾਈ ਦੇ ਵਿੱਚ ਜੀ ਖਾ ਨਹੀਂ ਸਰ, ਮੁਸ਼ਕਲ ਤਾਂ ਕੋਈ ਖਾਸ ਨਹੀਂ, ਬਸ ਐਵੇਂ ਹੀ ਆ ਵੀ ਥੋੜਾ ਜਿਹਾ ਟਾਈਮ ਸਾਡੇ ਕੋਲੇ ਘੱਟ ਰਹਿ ਜਾਂਦਾ ਹੈਗਾ।
ਹਾਂ, ਸਿੱਧੀ ਬਿਜਾਈ ਦੇ ਵਿੱਚ
ਜਿਵੇਂ ਕੱਦੂ ਵਾਲਾ ਝੋਨਾ ਹੈਗਾ, ਉਹਦੇ ਤੁਹਾਡੇ ਕੋਲੇ ਟਾਈਮ ਕਾਫੀ ਹੁੰਦਾ, ਆਪਣੇ ਕੋਲੇ ਇੱਕ ਮਹੀਨਾ ਲਗਭਗ ਮਿਲ ਜਾਂਦਾ ਹੈਗਾ, ਮਹੀਨਾ ਜਾਂ ਕਹਿ ਲਈਏ ਚਾਲੀ ਦਿਨ ਆਪਣੇ ਕੋਲੇ ਹੁੰਦੇ ਆ। ਇਹਦੇ 'ਚ ਥੋੜਾ ਜਿਹਾ ਇਸ ਤਰ੍ਹਾਂ ਵੀ ਜਿਹੜਾ ਤੁਹਾਡਾ ਕਣਕ ਵਾਲਾ ਵਾਹਣ, ਉਹਨੂੰ ਤੁਸੀਂ ਨਾਲ ਦੀ ਨਾਲ ਉਹਦੀ ਤਿਆਰੀ ਕਰਨੀ ਪੈਂਦੀ ਆ, ਨਾਲ ਦੀ ਨਾਲ ਹੀ ਸਟਾਰਟਿੰਗ। ਅਸਲ 'ਚ ਇਹ ਮੈਨੂੰ ਲੱਗਦਾ ਵੀ ਸਲੋ ਸਪੀਡ ਪ੍ਰੋਸੈਸ ਇਹਨੂੰ ਕਹਿ ਸਕਦੇ ਆ, ਉਹ ਥੋੜਾ ਜਿਹਾ ਫਾਸਟ ਆ ਜੀ।
ਨਹੀਂ, ਉਹਦੇ ਵਿੱਚ ਉਹਦੇ ਚ ਉਹਦੇ ਚ ਉਹਦੇ ਚ ਇਹ ਵੀ ਹੈ ਨਾ ਵੀ ਹੁਣ ਜਿੱਦਾਂ ਮੰਨ ਲਓ ਆਹ ਜਿਹੜੀ ਕੋਈ ਵੈਰਾਈਟੀਆਂ ਨੇ, ਵੈਰਾਈਟੀ ਤੇ ਡਿਪੈਂਡ ਕਰਦਾ ਵਾ ਵੀ ਕਿਹੜੀ ਜਿਹੜੀ ਲੰਬਾ ਸਮਾਂ ਲੈਂਦੀ ਆ ਜਾਂ ਛੋਟਾ ਸਮਾਂ ਲੈਂਦੀ ਆ।
ਜੀ ਜੀ
ਹੁਣ ਮੰਨ ਲਓ ਇੱਕ ਸੌ ਛੱਬੀ ਹੈ ਤੇ ਇੱਕ ਸੌ ਛੱਬੀ ਨੂੰ ਆਪਾਂ ਜੇ ਅ, ਜੂਨ ਦੇ ਪਹਿਲੇ ਪੰਦਰਵਾੜੇ 'ਚ ਬੀਜ ਦਿਆਂਗੇ ਤਾਂ ਵੀ ਤੁਹਾਡਾ ਉਹ ਪੂਰਾ ਝਾੜ ਦੇਊਗੀ,
ਹਾਂਜੀ, ਹਾਂ, ਉਹ ਛੋਟੇ ਜਿਹੜੀਆਂ ਸ਼ਾਰਟ ਟਰਮ ਵੈਰਾਈਟੀਜ਼ ਆ ਉਹਨਾਂ ਦਾ ਤਾਂ ਇਹ ਫਾਇਦਾ ਹੈਗਾ ਹੀ ਹੈਗਾ ਜੀ।
ਉਹਦਾ ਫਾਇਦਾ ਉਹ ਜ਼ਿਆਦਾ ਝਾੜ ਦੇ ਜਾਂਦੀ।
ਉਹਦੇ 'ਚ ਤਾਂ ਇਹ ਵੀ ਹੈ, ਫਿਰ ਉਹਦੇ 'ਚ ਝਾੜ ਜ਼ਿਆਦਾ ਦਿੰਦੀ ਹੈ। ਉਹਦੇ 'ਚ ਇੱਕ ਹੋਰ ਵੀ ਹੈ ਸਰ, ਮੈਨੂੰ ਐ ਲੱਗਦਾ ਵੀ ਜਿਹੜੇ ਕਿਸਾਨ ਆ ਉਹ ਥੋੜਾ ਜਿਹਾ ਫਿਰ ਜਦੋਂ ਸ਼ਾਰਟ ਟਰਮ ਵੈਰਾਈਟੀ ਬੀਜਣੀ ਹੈ, ਫਿਰ ਸਾਨੂੰ ਤੀਜੀ ਫਸਲ ਦਾ ਹੋ ਜਾਂਦਾ ਹੈਗਾ, ਫਿਰ ਅਸੀਂ ਉੱਥੇ ਮੂੰਗੀ ਵਗੈਰਾ ਵੀ ਲਾਉਣੇ ਹੈਗੇ।
ਬਿਲਕੁਲ ਬਿਲਕੁਲ।
ਸੋ ਸਮਾਂ ਤਾਂ ਉਹਨਾਂ ਕੀ ਰਹਿ ਜਾਂਦਾ ਹੈਗਾ, ਤੇ ਜੇ ਕੋਈ ਆਪਦਾ ਵਾਹਣ ਵਿਹਲਾ ਰੱਖ ਲੇ ਤਾਂ ਉਹ ਵਧੀਆ ਗੱਲ ਆ।
ਸੋ ਹੁਣ ਜਿਹੜੇ ਹੁਣ ਜਿਹੜੇ ਕਿਸਾਨ ਜਿਹੜੇ ਕਿਸਾਨ ਝੱਕਦੇ ਪਏ ਆ, ਕੋਈ ਕਹਿੰਦੇ ਆ ਵੀ ਮੁਸ਼ਕਲਾਂ ਆਉਣਗੀਆਂ, ਉਹਨਾਂ ਨੂੰ ਸੁਨੇਹਾ ਕੀ ਹੈ ਤੁਹਾਨੂੰ?
ਮੇਰਾ ਤਾਂ ਇਹੀ ਸੁਨੇਹਾ ਜੀ, ਕੋਈ ਖਾਸ ਗੱਲ ਨਹੀਂ, ਹਿੰਮਤ ਕਰੋ, ਹਿੰਮਤ ਕਰਨ ਵਾਲੀ ਗੱਲ ਬਣਨੀ ਹੈਗੀ। ਜੇ ਦੇਖੋ ਇਸ ਤਰ੍ਹਾਂ ਆਪਾਂ ਸੋਚੀ ਜਾਵਾਂਗੇ ਵੀ ਇਹ ਤਾਂ ਨੁਕਸਾਨ ਹੋ ਜਾਊਗਾ, ਇਹ ਤਾਂ ਜਦੋਂ ਹੋਊਗਾ ਉਦੋਂ ਹੀ ਪਤਾ ਲੱਗਣਾ। ਤੇ ਮੇਰਾ ਤਾਂ ਮੰਨਣਾ ਇਹ ਆ ਵੀ ਇੱਕ ਵਾਰੀ ਅਸੀਂ ਸਟੈਪ ਫਾਰਵਰਡ ਤਾਂ ਹੋਈਏ ਨਾ, ਅਸੀਂ ਪੈਰ ਤਾਂ ਵਧਾਈਏ ਨਾ, ਫਿਰ ਵੇਖਦੇ ਹਾਂ ਕੀ ਬਣਦਾ ਹੈਗਾ।
ਹੂੰ ਹੂੰ
ਕੋਈ ਗੱਲ ਨਹੀਂ, ਜੇ ਕੋਈ ਮੁਸ਼ਕਲ ਆਊਗੀ ਤਾਂ ਉਹਦਾ ਹੱਲ ਵੀ ਹੈਗਾ, ਬਾਕੀ ਮਹਿਕਮਾ ਸਾਡੇ ਨਾਲ ਆ, ਇਸ ਗੱਲ ਦੀ ਸਾਨੂੰ ਖੁਸ਼ੀ।
ਬਿਲਕੁਲ। ਸੋ ਕਿਸਾਨ ਵੀਰੋ, ਇਹਦੇ ਵਿੱਚ ਕਿਉਂਕਿ ਜਦੋਂ ਆਪਾਂ ਰਿਸਕ ਨਹੀਂ ਲਵਾਂਗੇ ਉਹਨਾਂ ਚਿਰ ਤੁਹਾਡਾ ਕੁਝ ਵੀ ਨਹੀਂ ਪਊਗਾ। ਸਫਲਤਾ ਤਾਂ ਹੀ ਮਿਲਣੀ ਜੇਕਰ ਰਿਸਕ ਲਵਾਂਗੇ। ਸਿੱਧੀ ਬਿਜਾਈ ਦੇ ਵਿੱਚ ਵੀ ਇਹੀ ਇਹੀ ਆ ਕਿ ਆਪਣਾ ਜਿੰਨਾ ਵੀ ਤੁਹਾਡਾ ਰਕਬਾ ਵਾ, ਘੱਟੋ ਘੱਟ ਜੇ ਮੰਨ ਲਓ ਇੱਕ ਇੱਕ ਏਕੜ ਤੋਂ ਹੀ ਸ਼ੁਰੂ ਕਰਦੇ ਹਾਂ ਆਪਾਂ, ਤੇ ਉਹਨੂੰ ਚੰਗੀ ਤਰ੍ਹਾਂ ਉਹਦੇ ਵਿੱਚ ਪਰਪੱਕਤਾ ਤੁਹਾਡੇ ਕੋਲ ਆ ਜਾਏਗੀ ਦੋ ਤਿੰਨ ਸਾਲਾਂ ਦੇ ਵਿੱਚ। ਜਿੱਦਾਂ ਇਹਨਾਂ ਨੇ ਦੋ ਹਜ਼ਾਰ ਤੇਰਾਂ ਵਿੱਚ ਸ਼ੁਰੂ ਕੀਤਾ, ਅੱਜ ਦੋ ਹਜ਼ਾਰ ਚੌਵੀ ਹੋ ਗਿਆ, ਗਿਆਰਾਂ ਸਾਲ ਹੋ ਗਏ, ਤੇ ਗਿਆਰਾਂ ਸਾਲ ਦੇ ਵਿੱਚ ਇਹਨਾਂ ਦੀ ਪੂਰੀ ਪੂਰੀ ਜਿਹੜੀ ਆ ਉਹ ਪਰਪੱਕਤਾ ਆ ਗਈ ਇਹਦੇ ਵਿੱਚ, ਪੂਰੀ ਪ੍ਰੈਕਟੀਕਲੀ ਇਹਨਾਂ ਨੇ ਕੰਮ ਕੀਤਾ ਵਾ ਤੇ ਇਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਹੈਗੀ।
ਦਸ ਸਾਲ ਗਿਆਰਾਂ।
ਉਸ ਕਰਕੇ ਜਿਹੜੀ ਕੋਈ ਜੇ ਕੋਈ ਵੀ ਕਿਸਾਨ ਵੀਰ ਮੇਰੇ ਜਿਹੜਾ ਵੀ ਜਿਹੜਾ ਵੀ ਸੁਣਦਾ ਪਿਆ ਇਸ ਗੱਲ ਨੂੰ, ਉਹ ਆਪਣੇ ਜੇ ਉਹਨੇ ਸਿੱਧੀ ਬਿਜਾਈ ਕਰਨੀ ਹੈ ਤਾਂ ਥੋੜ੍ਹੇ ਥਾਂ ਤੋਂ ਸ਼ੁਰੂ ਕਰੋ, ਇੱਕ ਅੱਧੇ ਕਿੱਲੇ ਤੋਂ ਕੋਈ ਸ਼ੁਰੂ ਕਰੋ, ਉਹਦੀ ਪਰਪੱਕਤਾ ਲਿਆਓ, ਜੇ ਕੀ ਮੁਸ਼ਕਲਾਂ ਆਉਂਦੀਆਂ ਫਿਰ ਦੇਖੋ, ਫਿਰ ਉਹਨੂੰ ਗਾਂਹ ਖੜੋ, ਸਿੱਧੀ ਇੱਕੋ ਵਾਰੀ ਨਾ ਲੈ ਜਾਓ। ਜਿੱਦਾਂ ਕਰੋਨਾ ਵਿੱਚ ਹੋਇਆ ਸੀ, ਕਰੋਨਾ ਵਿੱਚ ਕੀ ਹੋਇਆ ਕਿ ਕਰੋਨਾ ਆ ਗਿਆ, ਮੁੜ ਕੇ ਲੋਕਾਂ ਨੇ ਬਹੁਤ ਸਾਰੀ ਲੋ- ਸਿੱਧੀ ਬਿਜਾਈ ਕਰਤੀ, ਮੁੜ ਕੇ ਕਈਆਂ ਨੂੰ ਵਾਹੁਣੀ ਪੈ ਗਈ। ਸੋ ਇਸ ਕਰਕੇ ਜ਼ਰੂਰੀ ਹੈ ਕਿ ਆਪਾਂ ਥੋੜ੍ਹੇ ਖੇਤ ਤੋਂ ਸ਼ੁਰੂ ਕਰੀਏ, ਗਾਂਹ ਉਹਦੇ ਵਿੱਚ ਪਰਪੱਕਤਾ ਆਏਗੀ ਤੇ ਫਿਰ ਆਪਾਂ ਕ- ਉਹ ਸ਼ੁਰੂ ਕਰਾਂਗੇ। ਸੋ ਸਾਡੇ ਨਾਲ ਇੱਕ ਹੋਰ ਜਿਹੜੇ ਅਗਾਂਹ ਵਧੂ ਕਿਸਾਨ, ਨੌਜਵਾਨ ਕਿਸਾਨ ਨੇ ਗੁਰਪ੍ਰੀਤ ਸਿੰਘ, ਜਿਹੜੇ ਵੀ ਇਸ ਪਿੰਡ ਦੇ ਵੀ ਵਸਨੀਕ ਨੇ, ਜਿਹੜੇ ਇਹ ਵੀ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਸਿੱਧੀ ਬਿਜਾਈ ਕਰ ਰਹੇ ਨੇ। ਸੋ ਗੁਰਪ੍ਰੀਤ ਸਿੰਘ ਜੀ, ਇਹ ਥੋੜ੍ਹਾ ਜਿਹਾ ਜਿੱਦਾਂ ਇਹਨਾਂ ਨੇ ਹਰਜਿੰਦਰ ਸਿੰਘ ਉਹਨਾਂ ਨੇ ਦੱਸਿਆ ਵਾ, ਸਾਰੇ ਉਹਦੇ ਹਾਨ ਲਾਭ ਸਾਰੇ ਦੱਸੇ ਆ, ਤੋ ਤੁਹਾਡਾ ਤਜਰਬਾ ਕੀ ਕਹਿੰਦਾ ਵੀ ਇਹ ਜਿਹੜੀ ਸਿੱਧੀ ਬਿਜਾਈ ਜਿਹੜੀ ਆ ਉਹ ਫਾਰਮਰ ਵਾਸਤੇ ਕਿੰਨੀ ਕੁ ਹਿੱਤ ਵਿੱਚ ਹੈਗੀ, ਕਿੰਨੀ ਕੁ ਨਹੀਂ ਹੈਗੀ?
ਵੇਖੋ ਜੀ, ਜੇ ਹਿੱਤ 'ਚ ਨਹੀਂ ਹੁੰਦੀ ਤਾਂ ਅਸੀਂ ਦਸ ਸਾਲ ਹੋ ਗਏ ਅਸੀਂ ਮਸ਼ੀਨ ਨਹੀਂ ਨਵੀਂ ਲਿਆਉਣੀ ਸੀ।
ਬਿਲਕੁਲ।
ਜਦੋਂ ਕਿਸੇ ਫਸਲ ਦਾ ਜਾਂ ਕਿਸੇ ਦੀ ਨਵੀਂ ਵੈਰਾਈਟੀ ਦਾ ਝਾੜ ਨਿਕਲਦਾ, ਜੇ ਤਾਂ ਉਹਨੇ ਅਗਲੇ ਅਗਲੇ ਸਾਲ ਵਾਸਤੇ ਬੀਜ ਰੱਖ ਲਿਆ ਤਾਂ ਸਮਝ ਲਓ ਉਹ ਸਹੀ ਹੈ, ਜੇ ਫੇਰ ਉਹਨੇ ਨਹੀਂ ਰੱਖਿਆ ਸਮਝ ਲਓ ਫੇਲ ਹੈ।
ਹੂੰ ਬਿਲਕੁਲ। ਫੇਲ ਆ, ਬਿਲਕੁਲ।
ਇਹਦਾ ਤਾਂ ਤੁਹਾਨੂੰ ਸਾਨੂੰ ਦੱਸਣ ਦੀ ਲੋੜ ਹੀ ਨਹੀਂ।
ਹੂੰ ਹੂੰ
ਜੇ ਮਸ਼ੀਨ ਇਹ ਸਿੱਧੀ ਬਿਜਾਈ ਕਾਮਯਾਬ ਹੈ ਤਾਂ ਇਹਨਾਂ ਨੇ ਡੇਢ ਲੱਖ ਰੁਪਈਆ ਲਾ ਕੇ ਮਸ਼ੀਨ ਲਿਆਂਦੀ ਆ, ਨਹੀਂ ਅਸੀਂ ਵੀ ਦੂਜਿਆਂ ਨੂੰ ਕੱਦੂ ਕਰਕੇ ਲਾਉਣ ਲੱਗ ਪੈਣਾ ਸੀ।
ਨਵੀਂ ਲੈ ਦੇ।
ਇਹ ਤਾਂ ਸਾਨੂੰ ਦੱਸਣ ਦੀ ਲੋੜ ਨਹੀਂ। ਅਸੀਂ ਪਹਿਲੀ ਵਾਰ ਜਦੋਂ ਤੇਰਾਂ ਚ ਬੀਜੀ ਸੀ, ਸਾਨੂੰ ਉਦੋਂ ਬਾਹਲਾ ਪਤਾ ਨਹੀਂ ਸੀ ਜੀ। ਅਸੀਂ ਸੁੱਕਾ ਵਾਹਣ ਵਾਹਤਾ, ਸੁੱਕਾ ਵਾਹਣ ਵਾਹ ਕੇ ਤੇ ਸਿੱਧੀ ਬਿਜਾਈ ਕਰਤੀ।
ਹੂੰ ਹੂੰ ਅੱਛਾ।
ਉਸ ਤੋਂ ਬਾਅਦ ਜਿਵੇਂ ਆਹ ਮੌਸਮ ਹੈ, ਇਹ ਮੌਸਮ ਗਰਮ ਹੁੰਦਾ ਜੀ, ਪਾਣੀ ਵਿੱਚ ਰਹਿੰਦ ਖੂੰਹਦ ਅਸੀਂ ਵਿੱਚ ਹੀ ਵਾਹੁੰਦੇ ਹਾਂ ਕਣਕ ਦੀ।
ਹਾਂ ਹਾਂ
ਝੋਨੇ ਦੀ ਵੀ ਅੱਸੀ ਪਰਸੈਂਟ ਵੱਲ ਨੂੰ ਵਾਹ ਦਿੰਦੇ ਹਾਂ, ਕਿਤੇ ਲੈਣਾ ਭਾਉਂਦੀ ਸਾੜ ਲਗੇ ਨਹੀਂ, ਉਹ ਕਰਚੇ ਕੁਰਚੇ ਵਿੱਚ ਵਾਹੁਣੇ ਆ। ਵਿੱਚ ਅਸੀਂ ਰਹਿੰਦ ਖੂੰਹਦ ਵਾਹਤੀ ਤੇ ਪਰਸੇਵ ਵੱਜ ਗਿਆ ਤੇ ਸਾਨੂੰ ਥੋੜ੍ਹੀ ਜਿਹੀ ਸਮੱਸਿਆ ਆਈ ਸੰਨ ਦੋ ਹਜ਼ਾਰ ਤੇਰਾਂ 'ਚ ਜਦੋਂ ਇਹਨਾਂ ਦੀ ਟੀਮ ਆਈ ਸੀ ਜਲੰਧਰ ਦੂਰਦਰਸ਼ਨ ਤੋਂ, ਮੈਂ ਡੇਅਰੀ ਤੇ ਲਿਖਿਆ ਸਾਰਾ ਕੁਛ ਦੱਸਿਆ ਸੀ ਵੀ ਕਿੱਥੇ ਸਮੱਸਿਆ ਕਿਵੇਂ ਆ ਗਈ।
ਹੂੰ ਹੂੰ ਠੀਕ ਠੀਕ।
ਚੌਦਾਂ 'ਚ ਅਸੀਂ ਫੇਰ ਥੋੜ੍ਹਾ ਜਿਹਾ ਉਹਨੂੰ ਇੱਕ ਪਾਣੀ ਲਾ ਕੇ ਫਿਰ ਦੂਰੀ ਵਾਰ ਬੀਜੀ, ਫਿਰ ਸਾਨੂੰ ਸਹੀ ਰਹਿ ਗਿਆ ਜੀ। ਅਠਾਰਾਂ ਉੱਨੀ 'ਚ ਅਸੀਂ ਤਾਰ ਬੱਤਰ 'ਚ ਬੀਜ ਕੇ ਦੇਖੀ, ਉਹਦੇ 'ਚ ਥੋੜ੍ਹੀ ਜਿਹੀ ਨਾ ਅੱਜ ਕੱਲ੍ਹ ਮੌਸਮ ਆਉਣ ਕਰਕੇ, ਇਹ ਵਰਾਇਟੀਆਂ ਇੱਥੇ ਆਉਣ ਕਰਕੇ ਵੀਹ ਪ- ਤੋਂ ਪੱਚੀ ਮਈ ਦੇ ਵਿੱਚ ਦਿੱਕਤ ਆਉਂਦੀ ਹੈ।
ਹਾਂ ਹਾਂ
ਇਸ ਕਰਕੇ ਅਸੀਂ ਸੁੱਕੀ ਬਿਜਾਈ ਹਰ ਹਰ ਸਾਲ ਕਰਦੇ ਹਾਂ। ਪਿਛਲੇ ਸਾਲ ਤਾਂ ਨਹੀਂ ਮੈਥੋਂ ਹੋਈ ਕਿਉਂਕਿ ਮੈਂ ਛੱਬੀ ਝੋਨਾ ਲਾਉਣਾ ਸੀ।
ਹੂੰ
ਛੱਬੀ ਝੋਨਾ ਲਾਉਣ ਵੇਲੇ ਮ, ਬਰਸਾਤਾਂ ਹੋਣ ਲੱਗ ਗਈਆਂ ਤੇ ਮੈਂ ਖੁੰਝ ਗਿਆ ਜੀ। ਫਿਰ ਮੈਂ ਪਨੀਰੀ ਬੀਜ ਕੇ ਥੋੜ੍ਹੇ ਥਾਂ 'ਚ ਤੇ ਝੋਨਾ ਲਾਉਣਾ ਪੈ ਗਿਆ, ਮੈਨੂੰ ਕਰਨੀ ਸੀਗੀ।
ਲਾਤੀ। ਹੂੰ ਹੂੰ
ਕੁਛ ਮੇਰਾ ਸੀਗਾ ਮੁੱਛਲ ਝੋਨਾ। ਉਦੋਂ ਪਿਛਲੇ ਸਾਲ ਮੈਂ ਸਾਢੇ ਸੱਤ ਕਿੱਲੇ ਸਿੱਧੀ ਬਿਜਾਈ ਕੀਤੀ ਸੀ ਤੇ ਕਾਮਯਾਬ ਰਹੀ।
ਇਹਦੇ ਵਿੱਚ ਝਾੜ ਦਾ ਕੋਈ ਫਰਕ ਪਿਆ ਕੋਈ?
ਵੇਖੋ ਜੀ, ਜੇ ਮਣ ਦੋ ਮਣ ਝਾੜ ਘੱਟ ਵੱਧ ਵੀ ਹੁੰਦਾ, ਉਹਦੇ ਆਪਾਂ ਨੂੰ ਪਾਸਾ ਨਹੀਂ ਵੱਟਣਾ ਚਾਹੀਦਾ ਜੀ।
ਹੂੰ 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 ਬਰਾਬਰ ਜਿਹਾ ਰਹਿ ਜਾਂਦਾ।
ਬਰਾਬਰ ਜੀ, ਮੰਨ ਲਓ ਜੇ ਹੁਣ ਤੁਸੀਂ ਚਾਰ ਹਜ਼ਾਰ ਸਾਡੇ ਪਰ ਪ੍ਰਤੀ ਏਕੜ ਲਵਾਈ ਦਿੰਦੇ ਆਪਾਂ, ਉਹਦਾ ਹੁਣ ਤੁਸੀਂ ਪੰਜ ਮਣ ਝਾੜ ਹੋ ਗਿਆ ਜੀ, ਉਹ ਆਪਾਂ ਨੂੰ ਮਿਲਣਾ ਹੀ ਮਿਲ ਗਿਆ ਜੀ।
ਹਾਂ, ਲਵਾਈ ਲੈਂਦੇ। ਹਾਂ, ਉਹ ਦੋ ਕੁਇੰਟਲ ਤੇ ਉਹ ਹੋ ਗਏ।
ਤੇ ਬਾਕੀ ਸਪਰੇਅ ਕਰਨੀ, ਰੇਹ ਪਾਉਣੀ, ਖਾਦਾਂ ਖਾਦ ਵਗੈਰਾ ਪਾਉਣੀ ਸੌਖੀ ਆ, ਬਿਮਾਰੀ ਘੱਟ ਆਉਂਦੀ ਆ। ਬਾਕੀ ਵੱਡੀ ਗੱਲ ਪਾਣੀ ਬਚਦਾ ਜੀ।
ਪਾਣੀ ਦੇ।
ਸਭ ਤੋਂ ਵੱਡੀ ਚੀਜ਼ ਇਹ ਹੈ ਵੀ ਆਪਣਾ ਪਾਣੀ ਬਹੁਤ ਬਚਦਾ। ਕਈ ਲੋਕ ਐਂ ਹੁੰਦੇ ਆ ਵੀ ਕਿੱਧਰ ਟੱਕਰਾਂ ਮਾਰਾਂਗੇ ਯਾਰ, ਕੱਦੂ ਕਰੋ ਤੇ ਡੱਕੇ ਲਵਾਓ, ਉਹਨਾਂ ਨੇ ਲਾ ਦੇਣੇ ਆ ਤੇ ਆਪਾਂ ਨੂੰ ਕੀ ਫਰਕ ਪੈਂਦਾ। ਪਰ ਇਹ ਆਪਾਂ ਨੂੰ ਫਰਕ ਪੈਣਾ ਆਪਾਂ ਨੂੰ ਹਜੇ ਨਹੀਂ ਪਤਾ ਲੱਗਦਾ, ਆਉਣ ਵਾਲੇ ਟਾਈਮ 'ਚ ਪੈ ਜਾਣਾ ਜੀ।
ਸੋ ਗੁਰਪ੍ਰੀਤ ਸਿੰਘ ਤੁਹਾਡਾ ਤੇ ਸਰਦਾਰ ਹਰਜਿੰਦਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕਿ ਆਪਣੇ ਜਿਹੜੇ ਤਜਰਬੇ ਨੇ ਉਹ ਕਿਸਾਨਾਂ ਨਾਲ ਸਾਂਝੇ ਕੀਤੇ ਨੇ। ਉਮੀਦ ਹੈ ਕਿ ਇਸ ਵਾਰੀ ਜਿਹੜਾ ਕਿਸਾਨਾਂ ਦੇ ਵਿੱਚ ਉਹ ਤੁਹਾਨੂੰ ਸੁ- ਅਹ ਸੁਣ ਕੇ ਹੋਰ ਉਤਸ਼ਾਹ ਵਧੂਗਾ। ਸੋ ਕਿਸਾਨ ਵੀਰੋ, ਅਹ ਜਿੱਦਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਥੋੜ੍ਹੇ ਥੋੜ੍ਹੇ ਰਕਬੇ ਤੋਂ ਸ਼ੁਰੂ ਕਰੋ। ਇਹ ਨਹੀਂ ਕਿ ਇੱਕਦਮ ਅਸੀਂ ਪੰਜ ਕਿੱਲੇ ਜਾਂ ਦਸ ਕਿੱਲੇ ਪਹੁੰਚ ਜਾਣਾ ਵਾ। ਘੱਟੋ ਘੱਟ ਇੱਕ ਕਿੱਲਾ ਕਰ ਲਓ, ਜੇ ਦਸ ਕਿੱਲੇ ਤੇ ਇੱਕ ਕਿੱਲਾ ਕਰ ਲਓ। ਇੱਕ ਕਿੱਲਾ ਵੀ ਕਰਕੇ ਦੇਖੋ, ਪਰਪੱਕਤਾ ਆ ਜਾਏਗੀ। ਉਹਦੇ ਵਿੱਚ ਕੋਈ ਸਮੱਸਿਆ ਹੁੰਦੀਆਂ ਨੇ, ਤੁਹਾਡੇ ਕੋਲ ਹਰੇਕ ਬਲਾਕ ਦੇ ਵਿੱਚ, ਹਰੇਕ ਸਰਕਲ ਦੇ ਉੱਤੇ, ਹਰੇਕ ਜ਼ਿਲ੍ਹੇ ਦੇ ਵਿੱਚ ਖੇਤੀਬਾੜੀ ਅਫਸਰ ਨੇ, ਆ ਸਾਡੇ ਅ, ਕ੍ਰਿਸ਼ੀ ਵਿਗਿਆਨ ਕੇਂਦਰ ਨੇ, ਖੇ- ਖੇਤਰੀ ਖੋਜ ਕੇਂਦਰ ਪੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਨੇ। ਉਹਨਾਂ ਨਾਲ ਸੰਪਰਕ ਬਣਾ ਕੇ ਉਹਨਾਂ ਨੂੰ ਜੇ ਕੋਈ ਪ੍ਰੋਬਲਮ ਹੁੰਦੀ, ਉਹਨਾਂ ਨਾਲ ਸੰਪਰਕ ਜ਼ਰੂਰ ਕਰੋ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।